ਫੇਮਸ ਇੰਸਟਾਗ੍ਰਾਮਰ ਤੇ ਯੂਟਿਊਬਰ ਆਕਾਸ਼ਪ੍ਰੀਤ ਕਪਲ ਤੇ ਕਰਨ ਜਗਪ੍ਰੀਤ ਕਪਲ ਨੇ ਇੱਕ ਬੀਤੇ ਦਿਨ ਹੀ ਵੀਡੀਓ ਸ਼ੇਅਰ ਕੀਤੀ ਸੀ ਆਪਣੇ YouTube channel ਦੇ ਉੱਪਰ, ਜਿਸ ਦੇ ਵਿੱਚ ਉਹਨਾਂ ਨੇ ਰੋਸਟ ਕਮਿਊਨਿਟੀ ਨੂੰ ਬਹੁਤ ਗਲਤ ਬੋਲਿਆ ਸੀ, ਉਹਨਾਂ ਲਈ ਇੱਕ ਬਹੁਤ ਗਲਤ ਲੈਂਗੁਏਜ ਯੂਜ਼ ਕੀਤੀ ਸੀ। ਪਹਿਲਾਂ ਤੁਸੀਂ ਉਹ ਛੋਟੀ ਜਿਹੀ ਕਲਿੱਪ ਜ਼ਰੂਰ ਦੇਖੋ।
ਰੋਸਟਰਾਂ ਦੀ ਬੁੰਡ, ਉਹਨਾਂ ਦੀ ਮੰਮੀ ਦੀ ਮਾਰਾਂਗੇ।
ਓਏ।
ਭੈਣ ਦੀ ਮਾਰਾਂਗੇ।
ਵਲੌਗ ਚ ਨਹੀਂ।
ਹਾਂਜੀ, ਤੁਸੀਂ ਵੀਡੀਓ ਤਲੀ ਹੁਣੀ ਦੇਖ, ਬਾਕੀ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਇੰਸਟਾਗ੍ਰਾਮ ਦੇ ਉੱਪਰ ਪੇਜ ਆ ਰੋਮੀ ਠੱਗ, ਜੋ ਅਕਸਰ ਹੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਕਪਲ ਬਲੌਗਰਾਂ ਨੂੰ ਜੋ ਰੀਲਾਂ ਵਾਲੇ ਗੰਦ ਪਾਉਂਦੇ ਨੇ, ਉਹਨਾਂ ਨੂੰ ਰੋਸਟ ਕਰਦਾ ਰਹਿੰਦਾ ਹੈਗਾ। ਸੋ ਉਸਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਵੀਡੀਓ ਸ਼ੇਅਰ ਕੀਤੀ ਤੇ ਨਾਲ ਦੀ ਨਾਲ ਸਟੋਰੀ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਇਹਨਾਂ ਦੋਨਾਂ ਕਪਲਾਂ ਨੂੰ ਚੇਤਾਵਨੀ ਦਿੱਤੀ ਕਿ ਜਲਦ ਹੀ ਅਸੀਂ ਤੁਹਾਡੇ ਪਿੰਡ ਆ ਰਹੇ ਹਾਂ ਤੁਹਾਡੀ ਸਰਵਿਸ ਕਰਨ ਲਈ। ਸਟੋਰੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ, ਜਿਸ ਦੇ ਵਿੱਚ ਲਿਖਦੇ ਪਏ ਨੇ ਕਿ ਤਿਆਰੀ ਕਰੋ ਪੁੱਤ, ਰੋਸਟਰ ਕਮਿਊਨਿਟੀ ਨੂੰ ਟਾਰਗੇਟ ਕੀਤਾ, ਤੁਹਾਡਾ ਜਿਹਦੇ ਨਾਲ ਪੰਗਾ ਸੀ ਉਹਦਾ ਨਾਮ ਲੈਣਾ ਸੀ, ਸਭ ਨੂੰ ਕਿਉਂ ਬੋਲਿਆਗਾ ਔਰ ਮਾਂ ਭੈਣ ਨੂੰ ਵੀ ਗਾਲਾਂ ਕੱਢੀਆਂ ਨੇ, ਸਰਪ੍ਰਾਈਜ਼ ਹੀ ਦੇਵਾਂਗੇ ਤੁਹਾਨੂੰ, ਟੈਨਸ਼ਨ ਨਾ ਲਵੋ ਜਾਨ। ਸੋ ਇੱਥੇ ਰੋਮੀ ਠੱਗ ਦਾ ਇਹੀ ਕਹਿਣਾ ਹੈਗਾ ਕਿ ਜਲਦ ਹੀ ਅਸੀਂ ਇਹਨਾਂ ਦਾ ਕਟਾਪਾ ਕਰਾਂਗੇ। ਬਾਕੀ ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਜਲਦੀ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰਾਂਗੇ ਇਸ ਕਪਲ ਦੀ। ਹੁਣ ਬਾਕੀ ਤੁਸੀਂ ਕਿਸ ਦੇ ਹੱਕ ਦੇ ਵਿੱਚ ਹੋਗੇ, ਰੋਮੀ ਠੱਗ ਦੇ ਜਾਂ ਜਗਪ੍ਰੀਤ ਤੇ ਆਕਾਸ਼ਪ੍ਰੀਤ ਕਪਲ ਦੇ ਹੱਕ ਦੇ ਵਿੱਚੋਂ? ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।